ਬਸ।
Crime को रोकना ਪੁਲਿਸ ਦਾ ਕੰਮ ਹੈ, prevention and detection of crime. ਹੁਣ Crime 'ਚ ਵੀ there are multiple layers of crime. Personal motives ਨੂੰ ਲੈ ਕੇ, ਪਰਸਨਲ ਰੰਜਿਸ਼ਾਂ ਨੂੰ ਲੈ ਕੇ ਮਰਡਰਸ ਹੋਏ। ਪੁਲਿਸ ਨੇ 12 ਘੰਟਿਆਂ ਤੋਂ ਵੀ ਘੱਟ ਸਮੇਂ 'ਚ ਉਹਨਾਂ ਨੂੰ ਟਰੇਸ ਵੀ ਕੀਤਾ, ਦੋਸ਼ੀਆਂ ਨੂੰ ਅਰੈਸਟ ਵੀ ਕੀਤਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਬੁੱਧਵਾਰ ਦੀ ਸਵੇਰ 1:15 ਵਜੇ ਦੇ ਕਰੀਬ ਦੋ ਦੋਸਤਾਂ ਵੱਲੋਂ ਕਥਿਤ ਤੌਰ ਤੇ ਕਤਲ ਕੀਤੇ ਗਏ ਤੀਜੇ ਦੋਸਤ ਦਿਲਪ੍ਰੀਤ ਸਿੰਘ ਦੇ ਮਾਮਲੇ ਵਿੱਚ Faridkot ਪੁਲਿਸ ਨੇ ਮ੍ਰਿਤਕ ਦੇ ਦੋਨੇ ਦੋਸਤ ਖੁਸ਼ਪ੍ਰੀਤ ਸਿੰਘ ਤੇ ਪਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕਰ ਲਿਆ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਵਾਰਦਾਤ ਲਈ ਵਰਤੀ ਗਈ ਕਿਰਚ ਵੀ ਬਰਾਮਦ ਕਰ ਲਈ ਹੈ ਤੇ ਇਹਨਾਂ ਦੋਨਾਂ ਤੋਂ ਇਸ ਮਾਮਲੇ ਵਿੱਚ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਮ੍ਰਿਤਕ ਦਿਲਪ੍ਰੀਤ ਸਿੰਘ ਦੇ ਪਿਤਾ ਨੇ ਪੁਲਿਸ ਨੂੰ ਦੱਸਿਆ ਕਿ ਘਟਨਾ ਵਾਲੀ ਰਾਤ ਉਹ ਆਪਣੇ ਪਰਿਵਾਰ ਸਮੇਤ ਉਸੇ ਵਿਆਹ ਤੇ ਆਇਆ ਹੋਇਆ ਸੀ ਪੈਲਸ ਵਿੱਚ, ਜਿਸ ਵਿਆਹ ਤੇ ਇੱਕ ਦਿਨ ਪਹਿਲਾਂ ਜਾਗੋ ਦੌਰਾਨ ਉਸ ਦੇ ਪੁੱਤਰ ਦਿਲਪ੍ਰੀਤ ਸਿੰਘ ਤੇ ਉਸ ਦੇ ਇਹਨਾਂ ਦੋਨਾਂ ਦੋਸਤਾਂ ਜਿਹੜੇ ਗ੍ਰਿਫਤਾਰ ਕੀਤੇ ਗਏ ਆ ਨਾਲ ਝਗੜਾ ਹੋਇਆ ਸੀ। ਉਹਨਾਂ ਦੱਸਿਆ ਕਿ ਰਾਤ ਨੂੰ 1:15 ਵਜੇ ਦੇ ਕਰੀਬ ਜਦੋਂ ਦਿਲਪ੍ਰੀਤ ਸਿੰਘ ਰੋਟੀ ਖਾ ਰਿਹਾ ਸੀ ਤਾਂ ਉਸ ਨੂੰ ਇੱਕ ਦੋਸਤ ਨੇ ਬਾਹਰ ਬੁਲਾਇਆ ਤੇ ਫਿਰ ਉਸ ਨੂੰ ਪੈਲਸ ਦੇ ਬਾਹਰ ਕਿਰਚਾ ਮਾਰ ਕੇ ਕਤਲ ਕਰ ਦਿੱਤਾ। ਪੁਲਿਸ ਨੇ ਇਸ ਮਾਮਲੇ ਵਿੱਚ ਕੁਝ ਘੰਟਿਆਂ ਵਿੱਚ ਹੀ ਦੋਨਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਤੇ ਦੋਨਾਂ ਦਾ ਰਿਮਾਂਡ ਹਾਸਲ ਕੀਤਾ ਹੋਇਆ ਹੈ। ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕਿਹਾ ਕਿ ਪੁਲਿਸ ਜੁਰਮਾਂ ਨੂੰ ਰੋਕਣ ਲਈ ਲਗਾਤਾਰ ਕੰਮ ਕਰ ਰਹੀ ਹੈ, ਪਰ ਜੁਰਮ ਦੀਆਂ ਕਈ ਤਹਿਆਂ ਹੁੰਦੀਆਂ ਹਨ। ਉਹਨਾਂ ਕਿਹਾ ਕਿ ਕੁਝ ਕਤਲ ਨਿੱਜੀ ਰੰਜਿਸ਼ਾਂ ਕਰਕੇ, ਕੁਝ ਜੁਰਮ ਨਿੱਜੀ ਰੰਜਿਸ਼ਾਂ ਕਰਕੇ ਵੀ ਕੀਤੇ ਜਾਂਦੇ ਹਨ, ਪਰ ਪੁਲਿਸ ਦਾ ਜਿਹੜਾ ਕੰਮ ਹੈ ਅਜਿਹੇ ਮਾਮਲਿਆਂ ਨੂੰ ਤੁਰੰਤ ਟਰੇਸ ਕਰਨਾ ਤੇ ਉਸ ਵਿੱਚ ਸੰਬੰਧਿਤ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨਾ ਤੇ ਪੁਲਿਸ ਕਰ ਰਹੀ ਹੈ। ਉਹਨਾਂ ਦਾਅਵਾ ਕੀਤਾ ਕਿ ਪੁਲਿਸ ਜੁਰਮਾਂ ਤੇ ਕਾਬੂ ਪਾਉਣ ਲਈ ਪੂਰੀ ਤਨਦੇਹੀ ਤੇ ਗੰਭੀਰਤਾ ਦੇ ਨਾਲ ਕੰਮ ਕਰ ਰਹੀ ਹੈ।
Crime को रोकना ਪੁਲਿਸ ਦਾ ਕੰਮ ਹੈ, prevention and detection of crime. ਹੁਣ Crime 'ਚ ਵੀ there are multiple layers of crime. ਜਿਵੇਂ ਕੱਲ ਦੋ ਮਰਡਰਸ ਹੋਏ, ਬਟ ਉਹ ਇੱਕ ਪਰਸਨਲ ਮੋਟਿਵਸ ਨੂੰ ਲੈ ਕੇ, ਪਰਸਨਲ ਰੰਜਿਸ਼ਾਂ ਨੂੰ ਲੈ ਕੇ ਮਰਡਰਸ ਹੋਏ। ਪੁਲਿਸ ਨੇ 12 ਘੰਟਿਆਂ ਤੋਂ ਵੀ ਘੱਟ ਸਮੇਂ 'ਚ ਉਹਨਾਂ ਨੂੰ ਟਰੇਸ ਵੀ ਕੀਤਾ, ਦੋਸ਼ੀਆਂ ਨੂੰ ਅਰੈਸਟ ਵੀ ਕੀਤਾ। ਜਿਹੜੀ ਅਸੀਂ ਵਿਜ਼ੀਬਲ ਪੁਲਿਸਿੰਗ ਕਰ ਰਹੇ ਹਾਂ, ਜਿੰਨੀ ਸਾਡੇ ਕੋਲ ਰਿਸੋਰਸਸ ਹੈ, ਉਹਦੇ ਵਿੱਚ ਅਸੀਂ ਨਾਕਿਆਂ ਤੇ ਰਹਿੰਦੇ ਹਾਂ, ਅਸੀਂ ਪੈਟਰੋਲਿੰਗ ਕਰਦੇ ਹਾਂ, ਯਾਨੀ ਸਾਡੇ ਵੱਲੋਂ ਸਾਡੀ ਜਿਹੜੀ ਡਿਊਟੀ ਹੈ ਉਹ ਅਸੀਂ ਪੂਰੀ ਤਰ੍ਹਾਂ ਇਮਾਨਦਾਰੀ ਨਾਲ ਨਿਭਾ ਰਹੇ ਹਾਂ। ਪਬਲਿਕ ਦਾ ਸਾਨੂੰ ਇਹਦੇ ਵਿੱਚ ਪੂਰਾ ਸਹਿਯੋਗ ਮਿਲ ਰਿਹਾ ਹੈ, ਮੀਡੀਆ ਕਲੀਗਸ ਦਾ ਸਾਨੂੰ ਇਹਦੇ ਵਿੱਚ ਪੂਰਾ ਸਹਿਯੋਗ ਮਿਲ ਰਿਹਾ ਹੈ। ਤਾਂ ਹੀ ਕਰਕੇ ਅਸੀਂ ਪਿਛਲੇ ਸਾਲਾਂ ਦੇ ਕੰਪੈਰੀਜ਼ਨ 'ਚ Crime ਨੂੰ ਘਟਾਉਣ 'ਚ ਕਾਮਯਾਬ ਹੋਏ ਹਾਂ।
ਜਿਹੜਾ Crime ਹੋ ਜਾਂਦਾ ਹੈ, ਉਹਦੇ ਵਿੱਚ ਵੀ ਇਹ ਹੁੰਦਾ ਹੈ ਕਿ ਬਹੁਤ ਵਾਰ ਇੱਕ ਫੇਕ ਇਨਫੋਰਮੇਸ਼ਨ ਬਾਹਰ ਆਉਂਦੀ ਹੈ, ਤੱਥ ਕੁਝ ਹੋਰ ਹੁੰਦੇ ਹੈ, ਸੈਂਸੇਸ਼ਨਲਾਈਜ਼ ਹੋ ਜਾਂਦਾ ਹੈ, ਲੋਕਾਂ ਤੱਕ ਸਹੀ ਤੱਥ ਨਹੀਂ ਪਹੁੰਚ ਪਾਉਂਦੇ। ਤਾਂ ਇਹ 'ਚ ਮੈਨੂੰ ਤੁਹਾਡਾ ਬਹੁਤ ਜ਼ਿਆਦਾ ਸਹਿਯੋਗ ਇਹ 'ਚ ਮਿਲਦਾ ਹੈ ਕਿ ਤੁਸੀਂ immediately in real time police the version ਲੋਕਾਂ ਤੱਕ ਲੈ ਕੇ ਜਾਂਦੇ ਹੋ। ਉਸ ਤੋਂ ਬਾਅਦ ਜਿਹੜੀ ਇਹ Crime ਹੈ, ਜਿਹੜੀ ਪਰਸਨਲ Crime ਹੈ, ਉਹਨੂੰ ਇਮੀਡੀਏਟਲੀ ਡਿਟੈਕਟ ਕਰਨਾ ਇਹ ਸਾਡੀ ਡਿਊਟੀ ਹੈ, ਇਹ ਅਸੀਂ ਕਰ ਰਹੇ ਹਾਂ। ਸੋ ਸਾਡੇ ਵੱਲੋਂ ਇੱਕ ਪ੍ਰੋਪਰ ਡੈਡੀਕੇਸ਼ਨ ਨਾਲ ਆਪਣੀ ਡਿਊਟੀ ਕੀਤੀ ਜਾ ਰਹੀ ਹੈ। ਅਸੀਂ ਪਹਿਲਾਂ ਵੀ ਕੀਤੀ, ਅਸੀਂ ਅੱਗੇ ਵੀ ਕਰਾਂਗੇ। Crime ਕੋ।